ਧੂਰੀ ਵਿੱਚ ਨਵੇਂ ਥਾਣਾ ਸਿਟੀ ਇੰਚਾਰਜ ਸੌਰਵ ਸੱਭਰਵਾਲ ਨੇ ਅੱਜ ਥਾਣਾ ਸਿਟੀ ਦੇ ਬਾਹਰ ਮੇਨ ਬਾਜ਼ਾਰ ਦੇ ਵਿੱਚ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ ਸਖਤੀ ਕੀਤੀ ਅਤੇ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਉਤਾਰ ਕੇ ਉਹਨਾਂ ਦੇ ਉੱਪਰ ਬੁਲਡੋਜ਼ਰ ਚਲਵਾ ਦਿੱਤਾ ਗਿਆ। ਇਸ ਮੌਕੇ ਉਹ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਪਟਾਕੇ ਪਾਉਣ ਵਾਲੇ ਮੋਟਰਸਾਈਕਲਾਂ ਨੂੰ ਬੈਨ ਕੀਤਾ ਜਾਵੇਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਜਿਹੇ ਸ਼ੌਂਕ ਸਮਾਜ ਵਿਰੋਧੀ ਨੇ ਅਤੇ ਇਸ ਦੇ ਨਾਲ ਗਲੀਆਂ ਵਿੱਚੋਂ ਨਿਕਲਦੇ ਪਟਾਕੇ ਪਾਉਣ ਨਾਲ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈਂਦਾ ਹੈ ਅਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੇਕਰ ਕੋਈ ਬੁਲਟ ਮੋਟਰਸਾਈਕਲ ਪਟਾਕੇ ਚਲਾਉਂਦਾ ਹੈ ਤਾਂ ਉਸ ਦਾ ਨੰਬਰ ਨੋਟ ਕਰਕੇ ਸ਼ਿਕਾਇਤ ਦਰਜ ਕਰਵਾਈ ਜਾਵੇ ਅਤੇ ਉਸ ਦੇ ਖਿਲਾਫ ਸਖਤੀ ਦੇ ਨਾਲ ਪੇਸ਼ ਆਉਣਗੇ। ਇਸ ਮੌਕੇ ਬੋਲਦਿਆਂ ਉਹਨਾਂ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਸਾਇਲੈਂਸਰ ਨੇ ਖਤਮ ਕਰਾਏ ਨੇ, ਕੀ ਮਕਸਦ ਸੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਮੇਰੀ ਜੁਆਇਨਿੰਗ ਤੋਂ ਬਾਅਦ ਜਿਹੜੀ ਇੱਕ ਬਹੁਤ ਜ਼ਿਆਦਾ ਮੁੱਖ ਜਿਹੜੀ ਪ੍ਰੋਬਲਮ ਸੀਗੀ ਧੂਰੀ ਸ਼ਹਿਰ ਦੀ, ਉਹ ਇਹ ਸੀਗੀ ਕਿ ਬਜ਼ੁਰਗਾਂ ਵੱਲੋਂ, ਬੱਚਿਆਂ ਵੱਲੋਂ ਤੇ ਆਮ ਪਬਲਿਕ ਵੱਲੋਂ ਇਹ ਸ਼ਿਕਾਇਤ ਮਿਲ ਰਹੀ ਸੀ ਕਿ ਧੂਰੀ ਦੇ ਵਿੱਚ ਬੁਲੇਟ ਮੋਟਰਸਾਈਕਲ ਬਹੁਤ ਜ਼ਿਆਦਾ ਚੱਲ ਰਹੇ ਨੇ ਤੇ ਬਹੁਤ ਜ਼ਿਆਦਾ ਪਟਾਕੇ ਮਾਰਨ ਵਾਲੇ ਜਿਹੜੇ ਸਾਇਲੈਂਸਰ ਨੇ ਉਹ ਯੂਜ਼ ਕਰ ਰਹੇ ਨੇ ਅੱਜ ਕੱਲ੍ਹ ਦੀ ਜਿਹੜੇ ਮੰਡੀਰ ਹੈ। ਤੇ ਉਹਦੇ ਕਰਕੇ ਇਸ ਪ੍ਰੋਬਲਮ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਮੁਹਿੰਮ ਚਲਾਈ ਸੀ, ਜਿਹਦੇ ਵਿੱਚ ਜਿੰਨੇ ਵੀ ਬੁਲੇਟ ਮੋਟਰਸਾਈਕਲ ਜਿਨ੍ਹਾਂ ਦੇ ਪਟਾਕੇ ਵੱਜਦੇ ਨੇ, ਆਪ ਚੈੱਕ ਕਰਕੇ, ਆਪ ਚੌਂਕ ਦੇ ਵਿੱਚ ਖੜੇ ਹੋ ਕੇ, ਗਲੀ ਗਲੀ ਜਾ ਕੇ ਜਿੱਥੇ ਜਿੱਥੇ ਮੋਟਰਸਾਈਕਲ ਸਾਨੂੰ ਦਿਖਦੇ ਸੀ, ਅਸੀਂ ਉਹ ਸਾਰੇ ਮੋਟਰਸਾਈਕਲਾਂ ਨੂੰ ਇੰਪਾਊਂਡ ਕੀਤਾ, ਉਹਨਾਂ ਦੇ ਬਣਦੇ ਚਲਾਨ ਕੀਤੇ ਤੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਜਿਹੜੇ ਇਹ ਯੂਜ਼ ਕਰ ਰਹੇ ਨੇ। ਤੇ ਅੱਜ ਕਰੀਬ ਸੈਂਕੜੇ ਦੇ ਕਰੀਬ ਅਸੀਂ ਇਹ ਜਿਹੜੇ ਬੁਲੇਟ ਮੋਟਰਸਾਈਕਲ ਦੇ ਜਿਹੜੇ ਸਾਇਲੈਂਸਰ ਪਟਾਕੇ ਵਾਲੇ ਨੇ, ਇਹ ਲੁਹਾ ਕੇ ਇਹਨਾਂ ਨੂੰ ਅੱਜ ਕ੍ਰਸ਼ ਕੀਤਾ ਸੀ।
ਭਵਿੱਖ ਵਿੱਚ ਸਰ, ਅਜਿਹੀ ਉਸ ਨੂੰ ਲੈ ਕੇ, ਮੁਹਿੰਮ ਨੂੰ ਲੈ ਕੇ ਕੀ ਯੋਜਨਾ ਹੈ ਤੁਹਾਡੀ, ਜੇ ਆਉਣ ਵਾਲੇ ਟਾਈਮ 'ਚ ਵੀ ਪਟਾਕੇ ਪਾਉਣਗੇ ਜਿਹੜੇ ਲੋਕ ਮਨ ਚਲੇ?
ਦੇਖੋ, ਇਸ ਤੁਹਾਡੇ ਜ਼ਰੀਏ ਮੈਂ ਇਹ ਮੈਸੇਜ ਬਿਲਕੁਲ ਕ੍ਰਿਸਟਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਧੂਰੀ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਜੇ ਇਹ ਕੰਮ ਕਰ ਰਹੇ ਹੋ, ਵੈਸੇ ਨਹੀਂ ਕਿਸੇ ਨੂੰ ਚੰਗੇ ਬੰਦੇ ਨੂੰ ਸ਼ੋਭਾ ਦਿੰਦਾ, ਪਰ ਜੇ ਹਾਂ ਤੁਸੀਂ ਇੱਥੇ ਕਰੋਗੇ, ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਐਕਸ਼ਨ ਤੁਹਾਡੇ ਖਿਲਾਫ ਲਿਆ ਜਾਊਗਾ ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰੂਗਾ।
ਕੀ ਇਹਦਾ ਪੇਰੈਂਟਸਾਂ ਨੂੰ ਵੀ ਦੱਸਿਆ ਗਿਆ ਸਰ?
ਜੀ, ਇਹਨਾਂ ਦੇ ਜਿਹੜੇ ਜਿਹੜੇ ਬੱਚੇ ਸਟੂਡੈਂਟਸ ਜਾਂ ਜਿਹੜੇ ਵੀ ਇਹ ਯੂਜ਼ ਕਰਦੇ ਸੀਗੇ, ਇਹਨਾਂ ਦੇ ਪੇਰੈਂਟਸ ਨੂੰ ਅਸੀਂ ਇਮੀਡੀਏਟਲੀ ਕਾਲ ਕਰਕੇ ਬੁਲਾਉਂਦੇ ਵੀ ਸੀਗੇ, ਉਹਨਾਂ ਨੂੰ ਦੱਸਦੇ ਵੀ ਸੀਗੇ ਕਿ ਇਹਦੇ ਨਾਲ ਬਾਕੀਆਂ ਨੂੰ ਵੀ ਤਕਲੀਫ ਹੋ ਰਹੀ ਹੈ, ਆਮ ਪਬਲਿਕ ਜਿਹੜੀ ਹੈ ਉਹ ਤੰਗ ਹੋ ਰਹੀ ਹੈ, ਛੋਟੇ ਬੱਚੇ ਹੁੰਦੇ ਆ ਘਰਾਂ 'ਚ, ਬਜ਼ੁਰਗ ਲੋਕ ਹੁੰਦੇ ਨੇ, ਤਾਂ ਉਹ ਦਹਿਲ ਜਾਂਦੇ ਇੱਕ ਵਾਰ ਇਸ ਪਟਾਕੇ ਕਰਕੇ। ਤਾਂ ਇਹ ਸਾਰਿਆਂ ਨੂੰ ਇੱਕ ਸੁਨੇਹਾ ਦਿੱਤਾ ਸੀਗਾ, ਬੁਲਾ ਬੁਲਾ ਕੇ ਵੀ ਕਿਹਾ ਕਿ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ, ਤਾਂ ਤੁਹਾਡੇ ਵੀ ਸਹਿਯੋਗ ਦੀ ਸਾਨੂੰ ਲੋੜ ਹੈ। ਤਾਂ ਕਾਈਂਡਲੀ ਇਹ ਗੱਲ ਜੇ ਤੁਸੀਂ ਆਪ ਸਮਝ ਸਕਦੇ ਹੋ ਕਿ ਇਹਨੂੰ ਮਤਲਬ ਜਿੰਨੀ ਜਲਦੀ ਹੋਵੇ ਇਹਨੂੰ ਖਤਮ ਹੀ ਕਰੀਏ, ਓਨਾ ਜ਼ਿਆਦਾ ਆਪਣੇ ਧੂਰੀ ਸ਼ਹਿਰ ਦੇ ਵਿਕਾਸ ਲਈ ਵੀ ਤੇ ਲੋਕਾਂ ਲਈ ਵੀ ਚੰਗਾ ਰਹੂਗਾ।
ਧੰਨਵਾਦ।